ਮੁੱਖ ਮੰਤਰੀ ਭਗਵੰਤ ਮਾਨ ਦੀ ਫੇਰੀ ਦੇ ਤੁਰੰਤ ਬਾਅਦ POLICE ਨੇ ਪਾਈ ਵੱਡੀ ਕਾਰਵਾਈ। ਮੁੱਖ ਮੰਤਰੀ ਭਗਵੰਤ ਮਾਨ ਦੀ ਵਾਪਸੀ ਦੇ ਤੁਰੰਤ ਬਾਅਦ POLICE ਨੇ ਮੁਬਾਰਕਪੁਰ ਵਿਖੇ ਕੀਤੀ ਵੱਡੀ ਰੇਡ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਮੁਬਾਰਕਪੁਰ ਕੈਂਪ ਤੋਂ ਦਿਖਾ ਰਹੇ ਹਾਂ, ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਫੇਰੀ ਉਪਰੰਤ ਪੰਜਾਬ POLICE ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਮੁਬਾਰਕਪੁਰ ਕੈਂਪ ਸੰਬੰਧੀ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸਨ ਕਿ ਇੱਥੇ ਨਸ਼ੇ ਦਾ ਕਾਰੋਬਾਰ ਕੀਤਾ ਜਾ ਰਿਹਾ, ਜਿਸ ਤੇ ਨਕੇਲ ਕੱਸਣ ਲਈ POLICE ਪ੍ਰਸ਼ਾਸਨ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਗਈ। ਵੱਡੇ ਪੱਧਰ ਤੇ ਤਲਾਸ਼ੀ ਅਭਿਆਨ ਚਲਾਇਆ ਗਿਆ ਅਤੇ ਨਸ਼ੇ ਦੀ ਚੇਨ, ਜੋ ਨਸ਼ੇ ਦੇ ਵਪਾਰੀਆਂ ਹੈਗੇ, ਉਹਨਾਂ ਨੂੰ ਤੋੜਨ ਦਾ ਇੱਕ ਵੱਡਾ ਉਪਰਾਲਾ ਕੀਤਾ ਗਿਆ। ਦੱਸ ਦਈਏ ਕਿ ਮੁਬਾਰਕਪੁਰ ਕੈਂਪ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਜਿੱਥੇ POLICE ਪ੍ਰਸ਼ਾਸਨ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਗਈ ਔਰ ਨਸ਼ੇ ਦੇ ਸੌਦਾਗਰ, ਨਸ਼ੇ ਦੇ ਕਾਰੋਬਾਰੀਆਂ ਨੂੰ ਨਕੇਲ ਕੱਸਣ ਦੀ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ।
ਦੇਖੋ, ਇੱਥੇ ਸਾਡੇ ਜਿਹੜੇ C M ਸਾਹਿਬ ਦੇ, ਮਾਨਯੋਗ D G P ਸਾਹਿਬ ਦੀ ਜਿਹੜੀ ਐਂਟੀ ਡਰੱਗ ਡਰਾਈਵ ਚਲਾਈ ਹੋਈ ਹੈ, ਉਹਦੇ 'ਚ ਅਸੀਂ ਹਮੇਸ਼ਾ ਹੀ ਇਹ ਸਾਡਾ ਰੂਟੀਨ ਹੈ ਵੀ ਹਾਂ ਵੀ ਜਿੰਨੇ ਵੀ ਸਾਡੇ ਹੌਟਸਪੌਟਸ ਹੈ, ਜਿਸ ਸਾਨੂੰ ਲੱਗਦਾ ਹੈ ਵੀ ਸਸਪੀਸ਼ੀਅਸ ਐਕਟੀਵਿਟੀਜ਼ ਹੈਗੀਆਂ ਡਰੱਗ ਪੈਡਲਰਸ ਦੀਆਂ ਜਾਂ ਕੋਈ ਐਡਿਕਟਸ ਨੇ, ਤੇ ਅਸੀਂ ਉੱਥੇ ਕਾਸੋ ਕਰਦੇ ਹਾਂ। ਅੱਜ ਵੀ ਇੱਥੇ ਅਸੀਂ ਕਾਸੋ ਕੀਤਾ ਸੀਗਾ। ਮਿਨੀਮਮ ਸੌ ਡੇਢ ਸੌ ਕਰੀਬ ਦੇ ਕਰੀਬ ਸਾਡੇ ਕੋਲ ਫੋਰਸ ਸੀਗੀ, ਜਿਹਦੇ 'ਚ ਦੋ ਆਪਣੇ ਏਐਸਪੀ ਸਾਹਿਬ ਤੇ ਐਸਐਚਓ ਸੀਗੇ। ਸਾਰੇ ਘਰ ਬੜੀ ਬਰੀਕੀ ਨਾਲ ਜਿਹੜੇ ਸਾਡੇ ਸਸਪੀਸ਼ੀਅਸ ਸੀਗੇ, ਉਹ ਅਸੀਂ ਜਾਂਚੇ ਨੇ ਤੇ ਇੱਕ ਦੋ ਰਿਕਵਰੀਜ਼ ਹੋਈਆਂ, ਜਿਹੜੀ ਅਸੀਂ ਐਫ ਆਈ ਆਰ ਤੁਹਾਡੇ ਨਾਲ ਸ਼ੇਅਰ ਵੀ ਕਰ ਦਿਆਂਗੇ ਜਦੋਂ ਅਕੋਰਡਿੰਗ ਟੂ ਪ੍ਰੋਸੀਜਰ ਜਿਹੜੇ ਅਸੀਂ ਉਹਦੀ ਕਾਰਵਾਈ ਕਰ ਰਹੇ ਹਾਂ। ਤੇ ਬੇਸਿਕਲੀ ਇਹ ਕੋਰਡਨ ਦੇ ਨਾਲ ਨਾਲ ਅਸੀਂ ਇੱਕ ਇਹ ਵੀ ਟਰਾਈ ਕਰਦੇ ਹਾਂ ਵੀ ਹਾਂ ਵੀ ਇਹਨਾਂ ਨੂੰ ਘਰਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਜੇ ਤੁਹਾਨੂੰ ਲੱਗਦਾ ਤੁਹਾਡੇ ਏਰੀਆ ਦੇ ਵਿੱਚ, ਕਿਉਂਕਿ ਸਾਨੂੰ ਇਸ ਏਰੀਆ ਦੀ ਕਈ ਵਾਰੀ ਕੰਪਲੇਂਟ ਆ ਰਹੀ ਸੀਗੀ। ਸੋ ਇਹਨੂੰ ਅਸੀਂ ਜ਼ਿਆਦਾ ਕੰਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਵੀ ਜਨਰੇਟ ਕਰ ਰਹੇ ਹਾਂ ਵੀ ਜੇ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਸ਼ੇਅਰ ਕਰ ਕਰਨ। ਤੁਹਾਡੇ ਮਾਧਿਅਮ ਤੋਂ ਵੀ ਇਹੀ ਰਿਕੁਐਸਟ ਕਰਦੇ ਹਾਂ ਵੀ ਜੇ ਇਸ ਏਰੀਆ ਦੇ ਵਿੱਚ ਕਿਸੇ ਨੂੰ ਲੱਗਦਾ ਵੀ ਇਹ ਸਸਪੀਸ਼ੀਅਸ ਐਕਟੀਵਿਟੀ ਹੈ, ਉਹਦਾ ਨਾਮ ਨਹੀਂ ਆਊਗਾ, ਪਰ ਸਾਡੇ ਐਸਐਚਓਜ਼ ਨਾਲ, ਸਾਡੇ ਮੁਲਾਜ਼ਮਾਂ ਨਾਲ ਗੁਪਤ ਤੌਰ ਤੇ ਇਨਫੋਰਮੇਸ਼ਨ ਸ਼ੇਅਰ ਜ਼ਰੂਰ ਕਰਨ।
ਲੋਕਾਂ ਦਾ ਸਰ ਕਹਿਣਾ ਵੀ ਹੈ ਵੀ ਇੱਥੇ ਜਿਹੜੀ ਪੁੜੀਆਂ ਵਿਕਦੀਆਂ, ਬਾਹਰੋਂ ਬਾਹਰੋਂ ਬੱਚੇ ਕੁੜੀਆਂ ਵੀ ਆਉਂਦੀਆਂ ਇੱਥੇ ਲੈ ਨਸ਼ੇ ਦੀ ਪੁੜੀਆਂ ਵਾਸਤੇ।
ਨਹੀਂ, ਅਸੀਂ ਉਹ ਪ੍ਰੋਪਰ ਉਹ 'ਤੇ ਸਾਰਾ ਕਰ ਰਹੇ, ਵਰਕਆਊਟ ਕਰ ਰਹੇ। ਅਸੀਂ ਆਪਣੇ ਨੰਬਰਸ, ਐਸ ਏਐਸਪੀ ਸਾਹਿਬ ਦੇ ਨੰਬਰ, ਆਪਣਾ ਨੰਬਰ, ਅਸੀਂ ਮੁੰਸ਼ੀ ਤੱਕ ਦਾ ਸਭ ਦਾ ਦਿੱਤਾ ਹੈ। ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਆਉਂਦੀ, ਉਹਨੂੰ ਗੁਪਤ ਰੱਖਿਆ ਜਾਊਗਾ, ਸਾਡਾ ਸ਼ੇਅਰ ਕਰਨ ਤੇ ਕਾਰਵਾਈ ਔਨ the spot ਹੋਊਗੀ, ਇਹ 'ਚ ਕੋਈ ਦੋ ਰਾਏ ਨਹੀਂ ਹੈ। Thank you.